ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਪੰਜਾਬ ਸਰਕਾਰ।
ਸੰਯੁਕਤ ਮੋਰਚੇ ਦੀ ਕਾਲ ਸੀ ਕਿ ਐਮਐਲਏ ਮੰਤਰੀਆਂ ਦੇ ਘਰ ਘੇਰਨੇ। ਸਾਡੇ ਨਾਲ ਇਸ ਵਕਤ ਵੱਖ-ਵੱਖ ਜਥੇਬੰਦੀਆਂ ਦੇ ਆਗੂ ਹੈ। ਅ, ਵਿਧਾਇਕ ਨਰੇਸ਼ ਕਟਾਰੀਏ ਦੇ ਘਰ ਅੱਗੇ ਖੜੇ ਆ, ਜਿੱਥੇ ਉਹਨਾਂ ਨੇ ਅੱਜ ਅ, ਘਿਰਾਓ ਕੀਤਾ। ਗੱਲਬਾਤ ਕਰਾਂਗੇ ਪ੍ਰਧਾਨ ਦਰਸ਼ਨ ਸਿੰਘ ਜੀ। ਸਤਿ ਸ਼੍ਰੀ ਅਕਾਲ ਦਰਸ਼ਨ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਤੁਸੀਂ ਘਿਰਾਓ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਦਰਸ਼ਨ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਮੀਤ ਪ੍ਰਧਾਨ ਪੰਜਾਬ। ਘਿਰਾਓ ਜੀ, ਜਿਹੜੇ ਸਾਡੇ ਆਗੂਆਂ ਨੂੰ ਉਦੋਂ ਇਹਨਾਂ ਨੇ ਮੀਟਿੰਗ ਦੇ ਵਿੱਚ ਸੱਦ ਕੇ ਉੱਥੇ ਜਲੀਲ ਕੀਤਾ ਤੇ ਬਾਅਦ ਦੇ ਵਿੱਚ ਜਿਹੜੀ ਸਾਡੀ ਫੜੋ ਫੜਾਈ ਹੋਈ, ਉਹਦੀ ਅਸੀਂ ਨਿੰਦਾ ਕਰਨ ਵਾਸਤੇ ਜਿਹੜਾ ਸੰਯੁਕਤ ਮੋਰਚੇ ਨੇ ਸਾਨੂੰ ਇਹ ਪ੍ਰੋਗਰਾਮ ਦਿੱਤਾ, ਜਿਵੇਂ ਜਿਵੇਂ ਸਾਨੂੰ ਸੰਯੁਕਤ ਮੋਰਚਾ ਪ੍ਰੋਗਰਾਮ ਦਊ, ਅਸੀਂ ਨਰੇਸ਼ ਕਟਾਰੀਆ ਦੇ ਬੂਹੇ ਦੇ ਅੱਗੇ ਜਿਹੜਾ ਪਿੱਟ ਸਿਆਪਾ ਕਰਨ ਆਏ ਹਾਂ ਜੀ।
ਨਹੀਂ ਨਹੀਂ, ਵਿਧਾਇਕ ਨਰੇਸ਼ ਕਟਾਰੀਆ ਦੇ ਘਰ ਅੱਗੇ ਖੜੇ ਆ ਤੇ ਅੱਜ ਜਿਹੜੇ ਕਿਸਾਨਾਂ ਨੇ ਘਿਰਾਓ ਕੀਤਾ, ਤਾਂ ਵੇਖ ਸਕਦੇ ਹੋ ਇਸ ਵਕਤ ਵਿਧਾਇਕ ਨਰੇਸ਼ ਕਟਾਰੀਏ ਦੇ ਘਰ ਦੇ ਸਾਹਮਣੇ ਆ, ਤਾਂ ਜਿਹੜੇ ਅਹ, ਪ੍ਰਸ਼ਾਸਨ ਆ, ਇਹ ਆਪਣੀ ਡਿਊਟੀ, ਕੋਈ ਹੁੱਲੜਬਾਜੀ ਨਾ ਹੋ ਜੇ ਤਾਂ ਪ੍ਰਸ਼ਾਸਨ ਜਿਹੜਾ ਉਹ ਆਪਣੀ ਡਿਊਟੀ ਨਿਭਾ ਰਿਹਾ।
ਸਰਕਾਰ ਭਰਾ, ਪਿਛਲੀ ਵਾਰ ਆਪਣੇ ਨਾਲ।
ਕਿਉਂਕਿ ਜਿਹੜੀ ਬਦਲਾਅ ਕਹਿੰਦੇ ਸੀ, ਬਦਲਾਅ ਬਦਲ ਬਦਲ ਗਿਆ, ਜਿਹੜੀ ਧਰਨਿਆਂ ਚੋਂ ਨਿਕਲੀ, ਇਹਨਾਂ ਦੇ ਚਾਰ ਜਿਹੜੇ ਸਤੰਭ ਸਾਡੀਆਂ ਅ, ਕਿਸਾਨ ਜਥੇਬੰਦੀਆਂ ਦੇ ਵਿੱਚ ਬਹਿੰਦੇ ਨੇ, ਉਹਨਾਂ ਦੀਆਂ ਫੋਟੋ ਅਸੀਂ ਵਾਇਰਲ ਕੀਤੀਆਂ ਨੇ, ਜਿਹੜੇ ਕਹਿੰਦੇ ਧਰਨਿਆਂ ਨਾਲ ਹੱਲ ਨਹੀਂ। ਪਰ ਤੁਸੀਂ ਦੇਖ ਸਕਦੇ ਹੋ ਧਰਨਿਆਂ ਚੋਂ ਨਿਕਲੀ ਪਾਰਟੀਆਂ ਦੇ ਧਰਨਿਆਂ ਵਾਲਿਆਂ ਨੂੰ ਮਾੜਾ ਔਰ ਮਿਸਬਿਹੇਵ ਕਰ ਰਹੇ ਆ। ਇਹਨਾਂ ਨੂੰ ਅਸੀਂ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਦੱਸਾਂਗੇ ਵੀ ਜਿਹੜੀ ਧਰਨਿਆਂ ਚੋਂ ਨਿਕਲੀ ਕੇਜਰੀਵਾਲ ਦੀ ਪਾਰਟੀ, ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਨਿਕਲੀ, ਉਹ ਅੰਦੋਲਨ ਵਾਲੇ ਲੋਕਾਂ ਨੂੰ ਕਿੰਨਾ ਮਾੜਾ ਬੋਲਦੇ ਆ।
ਆ ਕਈ ਲੋਕ ਨੇ ਜਿਹੜੇ ਜਥੇਬੰਦੀਆਂ ਦੇ ਨਕਲੀ ਕਾਰਡ ਬਣਾ ਕੇ ਉਹ ਤੁਹਾਡੇ ਯੂਨੀਅਨਾਂ ਦੇ ਵਿੱਚ ਹੈ, ਯੂਨੀਅਨਾਂ ਦੇ ਆ, ਪਰ ਉਹ ਆਉਂਦੇ ਨਹੀਂ ਯੂਨੀਅਨ ਦਾ, ਉਹਨਾਂ ਨੂੰ ਕਿਸਾਨੀ ਬਾਰੇ ਕੋਈ ਪਤਾ ਨਹੀਂ। ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਬਿਲਕੁਲ, ਆ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇਸ ਕਰਕੇ ਅਸੀਂ ਕਾਰਡ ਜਿਹੜੇ ਤਕਰੀਬਨ ਅਸੀਂ ਸਾਰੇ ਬੰਦ ਕਰ ਦਿੱਤੇ ਆ। ਅਸੀਂ ਹੁਣ ਅਗਲੇ ਅੱਗੇ ਤੋਂ ਜਿਹੜੇ ਇਸ਼ੂ ਕਰਾਂਗੇ ਕਾਰਡ, ਆਪਦੇ ਜ਼ਿੰਮੇਵਾਰ ਬੰਦਿਆਂ ਨੂੰ ਸਾਰਿਆਂ ਨੂੰ ਇਸ਼ੂ ਕਰਾਂਗੇ। ਇਹ ਅਸੀਂ ਸੁਧਾਰ ਕਰਾਂਗੇ, ਕਿਉਂਕਿ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਪਰ ਸਾਰੀਆਂ ਜਥੇਬੰਦੀਆਂ ਨੂੰ ਤੁਸੀਂ ਮਾੜਾ ਨਹੀਂ ਕਹਿ ਸਕਦੇ।
ਕੀ ਲੱਗਦਾ ਕਿ ਇਹ ਕੁਝ ਪੈਸਿਆਂ ਦੀ ਖਾਤਰ ਹੈ ਵੀ ਜਿਹੜੇ ਲੋਕ ਨੇ ਕਾਰਡ ਬਣਾਉਂਦੇ ਆ, ਉਹ ਜਥੇਬੰਦੀ ਨੂੰ ਲਾਹਾ ਹੁੰਦਾ ਪੈਸਿਆਂ ਦਾ, ਪਰ ਲਾਹਾ ਉਹ ਲਈ ਜਾਂਦੇ ਨੇ, ਕਿਸਾਨਾਂ ਦਾ ਕੋਈ ਮਤਲਬ ਹੀ ਨਹੀਂ। ਕੀ ਲੱਗਦਾ ਇਹਦੇ ਵਿੱਚ ਜਥੇਬੰਦੀ ਦਾ ਵੀ ਥੋੜਾ ਜਿਹਾ ਹੱਥ ਹੈਗਾ ਨਾ ਵੀ ਅਹ, ਲੋਕਾਂ ਨੂੰ ਬਦਨਾਮ ਕਰ ਲਈ, ਜਥੇਬੰਦੀ ਨੂੰ ਬਦਨਾਮ ਕਰ ਲਈ?
ਨਹੀਂ, ਬਿਲਕੁਲ ਤੁਹਾਡੀ ਮੈਂ ਇਸ ਗੱਲ ਨਾਲ ਸਹਿਮਤ ਹਾਂ, ਪਰ ਸਾਰੇ ਕਿਸਾਨ ਗਲਤ ਨਹੀਂ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ। ਜੇ ਪਲਾਜ਼ੇ ਤੇ ਸਾਡੇ ਕਾਰਡ ਮਾਫ ਨੇ ਤੇ ਸੱਤ ਸੌ ਸੱਤਰ ਸਿਰ ਦਿੱਲੀ ਦੇ ਬਾਰਡਰ ਦੇ ਉੱਤੇ ਝੋਲੀ 'ਚ ਪਵਾ ਕੇ ਆਏ ਆ। ਇਹ ਜਿਹੜਾ ਕਾਰਡ ਬਣਦਾ ਹੈ, ਜਿਹੜਾ ਵਰਤਦਾ, ਉਹਨੂੰ ਦੇਖਣਾ ਚਾਹੀਦਾ। ਉਸ ਕਾਰਡ ਦੇ ਵਿੱਚ ਸੱਤ ਸੌ ਸੱਤਰ ਸਿਰ ਲੱਗੇ ਆ ਸਾਡੇ, ਜਿਹਦੀ ਮਿਸਬਿਹੇਵ ਜਿਹੜਾ ਗਲਤ ਕਰਦਾ, ਉਹ ਜ਼ਮੀਰ ਉਹਨੂੰ ਇਜਾਜ਼ਤ ਨਹੀਂ ਦਿੰਦੀ। ਜ਼ਮੀਰ ਦੀ ਆਵਾਜ਼ ਸੁਣਨੀ ਚਾਹੀਦੀ। ਜਿਹੜਾ ਬੰਦਾ ਸਿਰਫ ਟੋਲ ਪਲਾਜ਼ੇ ਦੀ ਖਾਤਰ ਕਾਰਡ ਬਣਾਉਂਦਾ, ਉਹ ਬਿਲਕੁਲ ਗਲਤ ਹੈ।
ਰਾਜੇਵਾਲ ਦੇ ਨਕਲੀ ਕਾਰਡ ਬਹੁਤ।